ਤੁਸੀਂ ਚਸ਼ਮਦੀਦ ਹੋ, ਮੌਕੇ ਤੇ ਕੀ ਹੋਇਆ ਜੀ?
ਇਹ ਬੰਦਾ ਦਰਅਸਲ ਇੱਦਾਂ ਸੀਗਾ, ਅਸੀਂ ਦੂਰ ਤੋਂ ਦੇਖਿਆ, ਸਾਨੂੰ ਇੱਦਾਂ ਲੱਗਿਆ ਵੀ ਇੱਦਾਂ ਬੋਰੀ ਡਿੱਗੀ ਹੁੰਦੀ ਆ।
ਅੱਛਾ,
ਤੇ ਮੈਂ ਸਾਈਡ ਤੋਂ ਉਧਰੋਂ ਥੱਲੇ ਕਰਕੇ ਗੱਡੀ ਤੇ ਆਰਾਮ ਨਾਲ ਆ ਰਿਹਾ ਸੀ, ਮੇਰੇ ਵਿੱਚ ਨਾਲ ਮੇਰੇ ਮੁੰਡਾ ਬੈਠਾ ਸਰਪੰਚ ਸਾਹਿਬ ਸੀ ਉਹ।
ਨਹੀਂ ਇਹ ਸ਼ੋਰ ਹੈ ਕਿ ਇਹਨੂੰ ਟਰੱਕ ਨੇ ਮਾਰਿਆ?
ਹਾਂ ਹਾਂ, ਇਹ ਟਰੱਕ ਨੇ ਸ਼ੋਰ ਆ, ਅਸੀਂ ਦੇਖਿਆ, ਅਸੀਂ ਰੋਕਣ ਦੀ ਕੋਸ਼ਿਸ਼ ਕੀਤੀ ਪਰ ਉਹ ਨਹੀਂ ਰੁਕਿਆ। ਦੂਰ ਟਰੱਕ ਵਾਲੇ ਦਾ ਵੀ ਨਹੀਂ ਗਿਣਿਆ ਜਾ ਸਕਦਾ ਕਿਉਂਕਿ ਉਹ ਸਪੀਡ 'ਚ ਆਉਂਦਾ ਸੀ। ਇਹ ਚਾਨਚੱਕ ਇੱਥੇ ਇਹ ਨ- ਉਹ ਇਹ ਚਾਨਚੱਕ ਜਿੱਦਾਂ ਡਿੱਗਿਆ, ਕੋਈ ਚੀਜ਼ ਲੱਗਦੀ ਇੱਦਾਂ ਡਿੱਗਿਆ ਸੀ।
ਇਹ ਕਿਉਂਕਿ ਨੈਸ਼ਨਲ ਹਾਈਵੇ ਆ,
ਇਹ ਪਹਿਲਾਂ ਡਿੱਗਿਆ ਸੀ, ਪਰ ਉਹ ਉੱਪਰ ਦੀ ਟਰੱਕ ਲੰਘਣਾ, ਇਹਦਾ ਪਟਾਕਾ ਬੋਲ ਗਿਆ।
ਪਹਿਲਾਂ ਡਿੱਗਿਆ ਸੀ। ਤੁਹਾਨੂੰ ਅੰਕਲ ਜੀ ਉਹਨਾਂ ਨੇ ਰੋਕਿਆ?
ਹਾਂਜੀ, ਇਹ ਟਾਰਚ ਕਰ ਰਹੇ ਸੀਗੇ ਨਾ, ਦੇ ਵਿੱਚ ਡੈੱਡ ਬੋਡੀ ਸੀਗੀ ਪਈ। ਇਹਨਾਂ ਨੇ ਜਦੋਂ ਸਾਨੂੰ ਦਿੱਤੇ, ਸਾਡੇ ਤੇ ਰੂਟੀਨ ਹੈਗੀ ਹੈ ਜੀ ਪੈਟਰੋਲਿੰਗ ਕਰਨ ਦੀ, ਠੀਕ ਹੈ ਜੀ।
ਹਾਂਜੀ ਜੀ।
ਜਦੋਂ ਇਹਨਾਂ ਨੇ ਸਾਨੂੰ ਰੋਕਣ ਵਾਸਤੇ ਕਿਹਾ, ਅਸੀਂ ਸੇਫਟੀ ਕੀਤੀ, ਠੀਕ ਹੈ ਜੀ।
ਫੋਟੋ ਦਿੰਦੇ ਭੇਜਣਾ ਉਹ ਨਹੀਂ, ਅਸੀਂ ਜਾਣਕਾਰੀ ਦਿੰਦੇ
ਸੇਫਟੀ ਕਰਕੇ ਡੈੱਡ ਬੋਡੀ ਦੇ ਵੀ ਕੋਈ ਹੋਰ ਨਾ ਜਮਾ ਵੀ ਕੁਛ ਲਈ ਜਾਵੇ ਆਪਣੇ।
ਆ ਜੇ ਤੁਸੀਂ ਸੇਫਟੀ ਨਾ ਕਰਦੇ, ਹੋਰ ਪਤਾ ਨਹੀਂ ਕਿੰਨੀਆਂ ਗੱਡੀਆਂ ਚੜ੍ਹਨੀਆਂ ਸੀਗੀਆਂ।
ਹਾਂਜੀ ਹਾਂਜੀ, ਜੀ ਜੀ ਸਰ।
ਕਈ ਵੇਲੇ ਬੰਦਾ ਐਦਾਂ ਵੀ ਹੋ ਜਾਂਦੀ ਆ, ਉਹਦੀ ਲਾਸ਼ ਨੂੰ ਵੀ ਬਚਾਉਣਾ ਪੈਂਦਾ ਜੇ।
ਇੱਥੋਂ ਬਹੁਤ ਲੰਘ ਜਾਣੇ ਸੀ ਉੱਪਰ ਦੀ ਜੇ ਅਸੀਂ ਨਾ ਰੁਕਦੇ। ਬੜੇ ਔਖੇ ਗੱਡੀਆਂ ਰੋਕੀਆਂ, ਗੱਡੀ ਨਹੀਂ ਸੀ ਰੁਕਦੀ ਕੋਈ ਵੀ। ਇੱਥੋਂ ਪਤਾ ਨਹੀਂ ਕੀ ਕੀ ਹੋਣਾ ਸੀ ਜੇ ਨਾ ਖੜਦੇ ਤਾਂ।
ਦੇਖੋ, ਜਦੋਂ ਬੰਦਾ ਜੀਂਦਾ ਜਾਗਦਾ ਹੁੰਦਾ, ਪਰਿਵਾਰ ਦੀ ਦੌੜ ਹੁੰਦੀ ਆ ਕਿ ਇਹਨੂੰ ਬਚਾਇਆ ਜਾਵੇ, ਤੇ ਜਦੋਂ ਐਦਾਂ ਕਈ ਵੇਲੇ ਅਜਾਈ ਜਾਨ ਚਲੇ ਜਾਂਦੀ, ਫਿਰ ਇਹ ਹੁੰਦਾ ਕਿ ਆਖਰੀ ਵਾਰ ਚਿਹਰਾ ਤਾਂ ਦੇਖ ਲਈਏ। ਨੂਰਪੁਰ ਸਾਹਿਬ, ਸਵੇਰੇ ਆਪਾਂ ਗੱਲ ਕਰ ਰਹੇ ਸੀਗੇ ਕਿ ਸ਼ਹਿਰ ਦੀਆਂ ਲਾਈਟਾਂ ਬਿਲਕੁਲ ਹੈ ਨਹੀਂ, ਅੱਖਾਂ ਤੋਂ ਕਾਣਾ ਸ਼ਹਿਰ ਆਹ।
ਦੇਖ ਲਈ ਤਾਂ ਖੜ ਗਏ।
ਹਾਈਵੇ ਤੇ ਲਾਈਟਾਂ ਚਾਹੀਦੀਆਂ ਕਿ ਨਹੀਂ ਚਾਹੀਦੀਆਂ? ਲੀਡਰ ਹੁਣ ਇੱਥੇ ਆਉਣਗੇ ਕਿ ਨਹੀਂ ਆਉਣਗੇ?
ਦੇਖੋ, ਹਾਈਵੇ ਤੇ ਲਾਈਟਾਂ ਵੀ ਚਾਹੀਦੀਆਂ। ਜਿਵੇਂ ਤੁਹਾਨੂੰ ਦੱਸਿਆ ਕਿ ਇਹਨਾਂ ਨੇ ਮ- ਦੱਸਿਆ ਵੀ ਮੌਕੇ ਤੇ ਹਾਦਸਾ ਹੋਇਆ ਤੇ ਉਹਨਾਂ ਨੂੰ ਆਉਣਾ ਚਾਹੀਦਾ, ਕਿਸੇ ਵੀ ਮੁਲਾਜ਼ਮਾਂ ਨੂੰ ਮੌਕੇ ਤੇ ਦੇਖਣਾ ਚਾਹੀਦਾ।
ਮੁਲਾਜ਼ਮ ਜਿਹੜੇ ਉਹ ਆਲਾ ਦੁਆਲਾ ਪੂਰਾ ਚੈੱਕ ਕਰ ਰਹੇ ਆ ਵੀ ਕੋਈ ਹੋਰ ਇਹਦੇ ਪਿੱਛੇ ਕਾਰਨ ਤਾਂ ਨਹੀਂ ਹੈ। ਸ਼ੱਕ ਜਿਹੜਾ ਆ ਉਹਨਾਂ ਨੂੰ ਜਾਗਿਆ ਕਿ ਉਧਰੋਂ ਕਈ ਸਾਰੇ ਕੁੱਤੇ ਜਿਹੜੇ ਭੱਜ ਕੇ ਆਏ ਆ। ਤਾਂ ਹੁਣ ਆਲਾ ਆਉਣ ਵਾਲਾ ਸਮਾਂ ਦੱਸੇਗਾ ਤੇ ਪਿੱਛੇ ਕੀ ਕਾਰਨ ਹੈ। ਪੋਸਟਮਾਰਟਮ ਤੋਂ ਪਤਾ ਚੱਲੇਗਾ ਕਿ ਡਰਿੰਕ ਕੀਤੀ ਸੀ ਕਿ ਨਹੀਂ ਕੀਤੀ। ਨੂਰਪੁਰ ਸਾਹਿਬ।
ਸਤਰ ਸਤਰਪਾਲ ਜਾਟਵੇ ਦਾ ਨਾਂ ਆ, ਮੱਧ ਪ੍ਰਦੇਸ਼ ਦਾ ਨਾਂ ਦੱਸਿਆ ਜਾਂਦਾ ਹੈ।
ਅੱਛਾ ਜੀ,
ਤੇ ਜਿਹੜਾ ਇਹਦਾ ਨਾਂ ਆ ਨੰਦ ਰਾਮ ਗੁਜਰਾ, ਨਿਵਾਸੀ ਸ਼ੈਪੁਰੀ ਗਜੌਰਾ, ਮੱਧ ਪ੍ਰਦੇਸ਼।
ਅੱਛਾ। ਸਤਿ ਸ਼੍ਰੀ ਅਕਾਲ ਜੀ ਸਾਥੀਓ, ਇਸ ਵੇਲੇ ਇੱਕ ਬਹੁਤ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਸੀਂ ਇਸ ਸਮੇਂ ਕਰੀਹੇ ਦੇ ਮੋੜ ਦੇ ਕੋਲ ਮੌਜੂਦ ਹਾਂ। ਪਿੱਛੇ ਮਨ ਮੱਲਪੁਰ ਅੜਕਾ ਪਿੰਡ ਪੈਂਦਾ, ਔਰ ਇਹ ਜਿਹੜਾ ਰੋਡ ਆ ਇਹ ਬੰਗਾ ਤੋਂ ਨਵਾਂ ਸ਼ਹਿਰ ਨੂੰ ਜਿਹੜਾ ਜਾਂਦਾ ਨੈਸ਼ਨਲ ਹਾਈਵੇ ਆ, ਔਰ ਇੱਥੇ ਇੱਕ ਬਹੁਤ ਹੀ ਮੰਦਭਾਗਾ ਵਾਕਿਆ ਹੋਇਆ, ਇਨਸੀਡੈਂਟ ਹੋਇਆ। ਇੱਕ ਬਾਈ ਤੇਈ ਸਾਲ ਦਾ ਨੌਜਵਾਨ, ਜੋ ਇੱਥੇ ਮੌਕੇ ਤੇ ਮੌਜੂਦ ਲੋਕ ਦੱਸ ਰਹੇ ਆ ਕਿ ਇੱਕ ਟਰੱਕ ਵਾਲਾ ਇਹਨੂੰ ਦਰੜ ਕੇ ਚਲਾ ਗਿਆ, ਔਰ ਉਸੇ ਵੇਲੇ ਦੇਸਰਾਜ ਅੰਕਲ ਉਹਨਾਂ ਦੀ ਨਿਗਾਹ ਪੈਂਦੀ ਹੈ। ਹਾਈਵੇ ਤੋਂ ਜਿਹੜੇ ਇਹ ਵੀਰ ਹੈ ਵੀ ਇੱਥੇ ਪਹੁੰਚ ਜਾਂਦੇ ਆ। ਜੇਕਰ ਇਹਨਾਂ ਦੀ ਨਿਗਾਹ ਨਾ ਪੈਂਦੀ ਤਾਂ ਪਤਾ ਨਹੀਂ ਉਸ ਤੋਂ ਬਾਅਦ ਕਿੰਨੇ ਜਾਣੇ ਨੇ ਦਰੜ ਕੇ ਇਹਨੂੰ ਜਾਣਾ ਸੀਗਾ। ਤਾਂ ਅੰਕਲ ਜੀ, ਤੁਸੀਂ ਚਸ਼ਮਦੀਦ ਹੋ, ਮੌਕੇ ਤੇ ਕੀ ਹੋਇਆ ਜੀ?
ਇਹ ਬੰਦਾ ਦਰਅਸਲ ਇੱਦਾਂ ਸੀਗਾ, ਅਸੀਂ ਦੂਰ ਤੋਂ ਦੇਖਿਆ, ਸਾਨੂੰ ਇੱਦਾਂ ਲੱਗਿਆ ਵੀ ਇੱਦਾਂ ਬੋਰੀ ਡਿੱਗੀ ਹੁੰਦੀ ਆ।
ਅੱਛਾ,
ਤੇ ਮੈਂ ਸਾਈਡ ਤੋਂ ਉਧਰੋਂ ਥੱਲੇ ਕਰਕੇ ਗੱਡੀ ਤੇ ਆਰਾਮ ਨਾਲ ਆ ਰਿਹਾ ਸੀ, ਮੇਰੇ ਵਿੱਚ ਨਾਲ ਮੇਰੇ ਮੁੰਡਾ ਬੈਠਾ ਸਰਪੰਚ ਸਾਹਿਬ ਸੀ ਉਹ।
ਨਹੀਂ ਇਹ ਸ਼ੋਰ ਹੈ ਕਿ ਇਹਨੂੰ ਟਰੱਕ ਨੇ ਮਾਰਿਆ?
ਹਾਂ ਹਾਂ ਇਹ ਟਰੱਕ ਨੇ ਸ਼ੋਰ ਆ, ਅਸੀਂ ਦੇਖਿਆ, ਅਸੀਂ ਰੋਕਣ ਦੀ ਕੋਸ਼ਿਸ਼ ਕੀਤੀ ਪਰ ਉਹ ਨਹੀਂ ਰੁਕਿਆ।
ਅੱਛਾ, ਓਕੇ।
ਟੈਂਕੀ ਸੀ ਤੇਲ ਵਾਲੀ, ਤੇ ਅਸੀਂ ਪਿੱਛੇ ਗੱਡੀ ਰੋਕੀ ਕਾਫੀ ਅੱਗੇ ਜਾ ਕੇ, ਅਸੀਂ ਕਿਹਾ ਪਿੱਛੇ ਕਰਕੇ ਦੇਖੀਏ ਕਿ ਬੰਦਾ ਨਾ ਹੋਵੇ।
ਹੂੰ
ਜਦ ਅਸੀਂ ਪਿੱਛੇ ਗੱਡੀ ਖੜ੍ਹ ਕੇ ਉਤਰਨ ਜਾਂਦੇ ਟਰੱਕ ਲੰਘ ਗਿਆ ਇਹਦੇ ਉੱਤੋਂ।
ਪਹਿਲਾਂ ਦੇਖਣ ਨੂੰ ਐ ਲੱਗਿਆ ਕਿ ਕੋਈ ਬੋਰੀ ਆ।
ਹਾਂ, ਦੇਖਣ ਨੂੰ ਦੂਰੋਂ ਸਾਨੂੰ ਇੱਦਾਂ ਹੀ ਲੱਗਿਆ ਕਿ ਕੋਈ ਇਹੋ ਜਿਹੀ ਚੀਜ਼ ਡਿੱਗੀ ਆ। ਮੈਨੂੰ ਫਿਰ ਉਹ ਬੰਦੇ ਨੇ ਵਿੱਚ ਬੈਠੇ ਨੇ, ਮੈਂ ਤਾਂ ਗੱਡੀ ਚਲਾਉਂਦਾ ਸੀ, ਉਹਨੇ ਦੱਸਿਆ, ਕਹਿੰਦਾ ਬੰਦਾ ਲੱਗਦਾ।
ਅੱਛਾ, ਬਾਈ ਤੇਈ ਸਾਲ ਦਾ ਕਹਿੰਦੇ ਨੌਜਵਾਨ ਹੈ ਨਾ।
ਇਹ ਥੋੜ੍ਹੀ ਉਮਰ ਦਾ ਇਹ ਲੱਗਦਾ, ਦੇਖਿਆ ਮੁੰਡਾ ਥੋੜ੍ਹੀ ਉਮਰ ਦਾ ਹੀ ਲੱਗਦਾ, ਪਰ ਹੋਈ ਬਹੁਤ ਮੰਦਭਾਗੀ ਆ।
ਤੇ ਇਹ ਕੀ ਕ੍ਰਾਸ ਕਰ ਰਿਹਾ ਸੀ?
ਇਹ ਕ੍ਰਾਸ ਨਹੀਂ ਸੀ ਕਰ ਰਿਹਾ, ਕਸੂਰ ਟਰੱਕ ਵਾਲੇ ਦਾ ਵੀ ਨਹੀਂ ਗਿਣਿਆ ਜਾ ਸਕਦਾ ਕਿਉਂਕਿ ਉਹ ਸਪੀਡ 'ਚ ਆਉਂਦਾ ਸੀ। ਇਹ ਚਾਨ ਚੱਕ ਇੱਥੇ ਇਹ ਉਹ ਇਹ ਚਾਨ ਚੱਕ ਜਿੱਦਾਂ ਡਿੱਗਿਆ, ਕੋਈ ਚੀਜ਼ ਲੱਗਦੀ ਇੱਦਾਂ ਡਿੱਗਿਆ ਸੀ।
ਇਹ ਕਿਉਂਕਿ ਨੈਸ਼ਨਲ ਹਾਈਵੇ ਆ,
ਇਹ ਪਹਿਲਾਂ ਡਿੱਗਿਆ ਸੀ, ਪਰ ਉਹ ਉੱਪਰ ਦੀ ਟਰੱਕ ਲੰਘਣਾ, ਇਹਦਾ ਪਟਾਕਾ ਬੋਲ ਗਿਆ।
ਪਹਿਲਾਂ ਡਿੱਗਿਆ ਸੀ। ਓ ਹੋ ਹੋ,
ਉਸੇ ਦੇਖ ਕੇ ਫਿਰ ਅਸੀਂ ਖੜੇ ਹੋਏ, ਸੌ ਨੰਬਰ ਤੇ ਫੋਨ ਕੀਤਾ ਸਾਰੇ ਪਾਸੇ, ਪਰ ਅਜੇ ਤੱਕ ਕੋਈ ਨਹੀਂ ਆਇਆ।
ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਖੜਿਆਂ ਨੂੰ?
ਮੇਰੇ ਹਿਸਾਬ ਨਾਲ ਪੈਂਤੀ ਕੁ ਮਿੰਟ ਸਾਨੂੰ ਹੋ ਗਏ, ਗੱਡੀਆਂ ਬੜੇ ਔਖੇ।
ਐਂਬੂਲੈਂਸ ਕੋਈ ਆਈ?
ਐਂਬੂਲੈਂਸ ਪਿੱਛੋਂ ਇੱਕ ਮੋਹਾਲੀ ਵਾਲੀ ਆਈ ਸੀ, ਉਹ ਖੜੀ ਦੇਖ ਦੂਖ ਕੇ ਉਹ ਕਹਿੰਦੇ ਅਸੀਂ ਤਾਂ ਰੂਟੀਨ 'ਚ ਪਿੱਛੇ ਜਲੰਧਰੋਂ ਆ ਰਹੇ ਹਾਂ, ਉਹ ਫਿਰ ਚਲੇ ਗਏ।
ਪਰ ਇਹਦੀ ਡੈੱਡ ਬੋਡੀ ਨੂੰ ਜਾਂਦੇ ਸਿਵਲ ਹਸਪਤਾਲ 'ਚ ਹੀ ਛੱਡ ਦਿੰਦੇ।
ਨੈਸ਼ਨਲ ਹਾਈਵੇ ਵਾਲੇ ਆਉਂਦੇ ਐਂਬੂਲੈਂਸ। ਪਰ ਇਹ ਤਾਂ ਹੁਣ ਉਹਨਾਂ ਦੀ ਜ਼ਿੰਮੇਵਾਰੀ ਸੀ, ਅਸੀਂ ਉਹਨਾਂ ਨੂੰ ਕਿਹਾ ਕੋਸ਼ਿਸ਼ ਕਰੋ, ਪਰ ਉਹਨਾਂ ਨੇ ਸਾਡਾ ਨਹੀਂ ਮੰਨਿਆ।
ਇੱਥੋਂ ਮੈਂ ਜਦੋਂ ਆਂਦਾ ਸੀ ਮੈਂ ਦੇਖਿਆ ਕਈ ਲਾਲ ਬੱਤੀ ਵਾਲੀਆਂ ਗੱਡੀਆਂ ਬਹੁਤ ਸਪੀਡ ਨਾਲ ਲੰਘਦੀ, ਕੋਈ ਰੁਕਿਆ?
ਦੋ ਗੱਡੀਆਂ ਰੁਕੀਆਂ, ਪਰ ਰੋਕ ਕੇ ਅਸੀਂ ਹਾਕਾਂ ਮਾਰੀਆਂ ਉਹਨਾਂ ਨੂੰ।
ਕੋਈ ਨਹੀਂ ਰੁਕਿਆ ਜੀ, ਐਂਬੂਲੈਂਸ ਰੁਕੀ।
ਇੱਕ ਮਹਿੰਦਰਾ ਗੱਡੀ, ਸਰਕਾਰੀ ਗੱਡੀ, ਮੁਲਾਜ਼ਮ ਵਿੱਚ ਬੈਠੇ, ਲੇਕਿਨ ਉਹਨਾਂ ਨੇ ਥੱਲੇ ਉਤਰ ਕੇ ਦੇਖਣ ਦੀ ਕੋਸ਼ਿਸ਼ ਨਹੀਂ ਕੀਤੀ, ਗੱਡੀ ਆਰਾਮ ਨਾਲ ਲੈ ਕੇ ਚਲੇ ਗਏ।
ਕਿਸੇ ਨੂੰ ਇਨਫੋਰਮ ਹੀ ਕਰ ਦੋ।
ਇਨਫੋਰਮ ਤਾਂ ਅਸੀਂ ਕਰਦੇ ਜਦ ਦੇ ਖੜੇ, ਸਾਡੇ ਤੋਂ ਅੱਧਾ ਪੌਣਾ ਘੰਟਾ ਹੋ ਗਿਆ, ਅਸੀਂ ਕੋਈ ਨਹੀਂ ਆਇਆ ਤੇ ਨਾ ਕੋਈ ਐਂਬੂਲੈਂਸ, ਨਾ ਕੋਈ ਪੁਲਿਸ ਵਾਲਾ, ਨਾ ਕੋਈ ਹੋਰ।
ਦੇਖੋ ਜੀ ਇਹੀ ਹਾਲਾਤ ਹੈ। ਇਹ ਤਾਂ ਚਲੋ ਹੁਣ ਬੰਦਾ ਜਹਾਨੋਂ ਚਲਾ ਗਿਆ, ਪਰ ਜਿਹਦੇ ਘਰੋਂ ਗਿਆ, ਜਿਹਦਾ ਜੀ ਗਿਆ, ਇਹ ਤਾਂ ਉਹਨਾਂ ਨੂੰ ਪੁੱਛ ਕੇ ਦੇਖਿਓ। ਹਲੇ ਇਹਦੀ ਆਇਡੈਂਟੀਟੀ ਵੀ ਨਹੀਂ ਪਤਾ ਲੱਗੀ ਕਿਉਂਕਿ ਕਿਸੇ ਨੇ ਛੇੜਿਆ ਨਹੀਂ। ਪਰ ਜਦੋਂ ਕਿਸ ਨੂੰ ਕਿਸ ਦੀ ਜਾਨ ਬਚਾਣੀ ਵੀ ਹੁੰਦੀ ਹੈ ਨਾ, ਉਦ ਵੀ ਦੋ ਦੋ ਘੰਟੇ ਲੋਕ ਫੋਨ ਕਰਦੇ ਰਹਿੰਦੇ, ਲੇਕਿਨ ਐਂਬੂਲੈਂਸ ਦਾ ਇਹੀ ਹਾਲ ਰਹਿੰਦਾ। ਭਾਜੀ ਤੁਸੀਂ ਹਾਈਵੇ ਤੋਂ,
ਇਹ ਹਾਈਵੇ ਵਾਲੇ ਵਿਚਾਰੇ ਆਏ
ਹਾਂਜੀ ਸਰ।
ਇਹ ਤੁਹਾਨੂੰ ਅੰਕਲ ਜੀ ਉਹਨਾਂ ਨੇ ਰੋਕਿਆ?
ਹਾਂਜੀ, ਇਹ ਟਾਰਚ ਕਰ ਰਹੇ ਸੀਗੇ ਨਾ, ਦੇ ਵਿੱਚ ਡੈੱਡ ਬੋਡੀ ਸੀਗੀ ਪਈ। ਇਹਨਾਂ ਨੇ ਜਦੋਂ ਸਾਨੂੰ ਦਿੱਤਾ, ਸਾਡੇ ਤੇ ਰੂਟੀਨ ਹੈਗੀ ਹੈ ਜੀ ਪੈਟਰੋਲਿੰਗ ਕਰਨ ਦੀ, ਠੀਕ ਹੈ ਜੀ।
ਹਾਂਜੀ ਜੀ ਜੀ।
ਜਦੋਂ ਇਹਨਾਂ ਨੇ ਸਾਨੂੰ ਰੋਕਣ ਵਾਸਤੇ ਕਿਹਾ, ਅਸੀਂ ਸੇਫਟੀ ਕੀਤੀ, ਠੀਕ ਹੈ ਜੀ। ਸੇਫਟੀ ਕਰਕੇ ਡੈੱਡ ਬੋਡੀ ਦੇ ਵੀ ਕੋਈ ਹੋਰ ਨਾ ਜਮਾ ਵੀ ਕੁਛ ਲਈ ਜਾਵੇ ਆਪਣੇ।
ਆਹ ਜੇ ਤੁਸੀਂ ਸੇਫਟੀ ਨਾ ਕਰਦੇ ਹੋਰ ਪਤਾ ਨਹੀਂ ਕਿੰਨੀਆਂ ਗੱਡੀਆਂ ਚੜ੍ਹਨੀਆਂ ਸੀਗੀਆਂ।
ਹਾਂਜੀ ਹਾਂਜੀ ਜੀ ਜੀ ਸਰ, ਇਸ ਕਰਕੇ ਅਸੀਂ ਇੱਕ ਸੌ ਅੱਠ ਐਂਬੂਲੈਂਸ ਖੜੀ ਸੀਗੀ, ਬਟ ਉਹਨਾਂ ਨੇ ਬੋਡੀ ਨਹੀਂ ਚੱਕੀ ਜੀ।
ਕਾਰਨ?
ਕਾਰਨ ਦਾ ਨਹੀਂ ਪਤਾ ਸਰ। ਇਹ ਇਹਨਾਂ ਤੇ ਅੰਕਲ ਜੀ ਕੋਲ ਹੀ ਖੜੇ ਸੀਗੇ, ਦੇਖ ਕੇ ਚਲੇ ਗਏ ਆ, ਬੋਡੀ ਨਹੀਂ ਚੱਕੀ ਉਹਨਾਂ ਨੇ। ਹਾਂਜੀ ਸਰ।
ਅੱਛਾ, ਭਾਜੀ ਹੁਣੀ ਦੱਸ ਰਹੇ ਸੀ, ਕਹਿੰਦੇ ਕਿ ਅਸੀਂ ਆਇਡੈਂਟੀ ਵੀ ਚੈੱਕ ਨਹੀਂ ਕੀਤੀ, ਪੁਲਿਸ ਦਾ ਕੰਮ ਹੈ ਕਿ ਪੁਲਿਸ ਕਰੂਗੀ ਚੈੱਕ ਨਾ।
ਬਿਲਕੁਲ ਬਿਲਕੁਲ ਸਰ। ਅਸੀਂ ਵੈਸੇ Nawanshahr ਕੰਟਰੋਲ ਰੂਮ ਦੇ ਵਿੱਚ ਇਨਫੋਰਮੇਸ਼ਨ ਦਿੱਤੀ ਆਪਦੀ, ਤੇ ਉਹ ਕਹਿੰਦੇ ਸੀਗੇ ਬੰਦਾ ਇਦੋਂ ਪਹਿਲਾਂ ਵੀ, ਮੇਰੇ ਤੋਂ ਪਹਿਲਾਂ ਵੀ ਕਿਸੇ ਨੇ ਕਾਲ ਕਰਤੀ ਸੀਗੀ ਜੀ।
ਫਿਰ ਉਹ ਸ਼ਰਮ ਨਹੀਂ ਆਉਂਦੀ ਪੁੱਛਿਆ ਵੀ ਉਹਨਾਂ ਨੂੰ?
ਤੇ ਉਹਨਾਂ ਨੂੰ ਮੈਂ ਕਿਹਾ ਸੀਗਾ ਜੀ, ਉਹਨਾਂ ਨੇ ਪਹਿਲਾਂ ਲਾਉਣ ਸਾਰ ਮੈਨੂੰ ਦੱਸਤਾ ਸੀ। ਮੈਂ ਕਿਹਾ ਮੈਂ ਇਦਾਂ ਕਰਕੇ ਹਾਈਵੇ ਤੋਂ ਗੱਲ ਕਰ ਰਿਹਾ ਜੀ।
ਹੂੰ
ਕਹਿੰਦੇ ਜਿਹੜੇ ਆਪਣੇ ਬੋਡੀ ਪਈ ਆ ਰੋਡ ਦੇ ਵਿਚਾਲੇ। ਹਾਂਜੀ, ਮੈਂ ਕਿਹਾ ਜੀ ਹਾਂਜੀ ਉਹ ਹੀ। ਕਹਿੰਦੇ ਬੰਦੇ ਅਸੀਂ ਕਹਿੰਦਾ ਮੈਂ ਕੰਟਰੋਲ ਰੂਮ ਵਾਲੇ ਕਹਿੰਦੇ ਜੀ ਅਸੀਂ ਅੱਗੇ ਇਨਫੋਰਮੇਸ਼ਨ ਦੇਤੀ ਆ, ਅੱਗੇ ਬੰਦੇ ਤੁਹਾਡੇ ਕੋਲੇ ਪਹੁੰਚ ਜਾਣਗੇ ਜੀ। ਹਜੇ ਤੱਕ ਕੋਈ ਨਹੀਂ ਆਇਆ।
ਕਿੰਨੀ ਦੇਰ ਹੋ ਗਈ ਜੀ ਤੁਸੀਂ ਫੋਨ ਕੀਤਾ?
ਮੈਂ ਦਸ ਮਿੰਟ ਹੋ ਗਏ ਜੀ।
ਦਸ ਮਿੰਟ ਤੁਹਾਨੂੰ ਕਿ ਤੁਹਾਡੇ ਤੋਂ ਪਹਿਲੇ ਉਹਨਾਂ ਨੂੰ ਪਤਾ ਸੀ, ਤੇ ਸਾਨੂੰ ਤੁਸੀਂ ਜਦੋਂ ਫੋਨ ਕੀਤਾ ਉਹ ਤੋਂ ਉਸ ਤੋਂ ਬਾਅਦ ਅਸੀਂ ਪਹੁੰਚ ਗਏ, ਲੇਕਿਨ ਕੰਟਰੋਲ ਰੂਮ ਵਾਲਾ ਕੋਈ ਨਹੀਂ ਪਹੁੰਚਿਆ।
ਪਹਿ ਪਹਿਲਾਂ ਵੀ ਕਿਸੇ ਨੇ ਕਾਲ ਕੀਤੀ ਹੈ ਜੀ? ਨਹੀਂ ਨਹੀਂ ਜੀ, ਹਜੇ ਨਹੀਂ।
ਤੁਸੀਂ ਉਸੇ ਟਾਈਮ ਤੇ ਮੌਕੇ ਤੇ ਪਹੁੰਚ ਗਏ ਜਦੋਂ ਤੁਹਾਨੂੰ ਫੋਨ ਕੀਤਾ ਗਿਆ, ਤੁਸੀਂ ਉਸੇ ਟਾਈਮ ਪੰਜ ਚਾਰ ਮਿੰਟ ਦੇ ਵਿੱਚ।
ਹਾਂਜੀ, ਆ ਗਏ ਜੀ।
ਆ ਗਈ ਆ ਜੀ, ਹੁਣ ਆ ਗਏ ਆ ਜੀ।
ਚਲੋ ਇਹ ਇਹ ਕਿੱਦਾਂ ਲੈ ਕੇ ਜਾਓਗੇ? ਇਹ ਵੀ ਹੁਣ ਮੈਨੂੰ ਲੱਗਦਾ ਮੋਹਰੇ ਫੇਰ ਕਿਸੇ ਨੂੰ ਇਨਫੋਰਮ ਕਰੂਗੇ।
ਇਹ ਵੀ ਐਂਬੂਲੈਂਸ ਮੰਗਾਊਗੇ ਤਾਂ ਹੀ ਲੈ ਕੇ ਜਾਊਗਾ।
ਹਾਂ,
ਉਹ ਜਿਹੜੀ ਖੜੀ ਐਂਬੂਲੈਂਸ ਸੀ ਉਹਨਾਂ ਦਾ ਚੱਕਿਆ ਨਹੀਂ ਉਹਨੂੰ।
ਐਂਬੂਲੈਂਸ ਆਪਣੀ ਆਉਂਦੀ ਆ, ਆਪਣੀ ਆਉਂਦੀ ਹਾਈਵੇ
ਮੈਂ ਕਹਿ ਰਿਹਾ ਵੀ ਤੂੰ ਲੈ ਚੱਲ, ਐਂਬੂਲੈਂਸ ਆ ਸਰਕਾਰੀ ਆ। ਉਹ ਕਹਿੰਦਾ ਨਹੀਂ ਜੀ, ਸਾਡੇ ਤਾਂ ਜਲੰਧਰੋਂ ਆਨੇ ਆ, ਅਸੀਂ ਮੋਹਾਲੀ ਦੇ ਆ ਚੱਲੇ ਆ, ਅਸੀਂ ਦੇਖ ਦੂਖ ਕੇ ਚਲੇਗਾ ਉਹ।
ਦੇਖੋ ਇਨਸਾਨੀਅਤ ਨਾਤੇ ਫਰਜ਼ ਵੀ ਬਣਦਾ।
ਕੋਈ ਇਨਸਾਨੀਅਤ ਨਾਤੇ ਵਾਲੀ ਗੱਲ ਨਹੀਂ ਰਹੀ।
ਆਪਾਂ ਕਰੀਏ ਆਵਾਜ਼ ਸੰਸਥਾ ਨੂੰ ਫੋਨ, ਜੇ ਨਹੀਂ ਇੱਕ ਵਾਰੀ ਪੁਲਿਸ ਪੁੱਛ ਲੈਂਦੇ ਪੁਲਿਸ ਵਾਲਿਆਂ ਨੂੰ।
ਇਹਨਾਂ ਨੇ ਵੀ ਇਹਨਾਂ ਨੇ ਆਪਣੀ ਐਂਬੂਲੈਂਸ ਨੂੰ ਮੈਸੇਜ
ਹਾਂ, ਨਹੀਂ ਤਾਂ ਦੇਖੋ ਜਿਹੜੀ ਚੀਜ਼
ਅਸੀਂ ਹਾਂਜੀ, ਅਸੀਂ ਪਰਮਿਸ਼ਨ ਕਰਤੀ ਹੈਗੀ ਆਪਦੀ, ਸਾਡੀ ਐਂਬੂਲੈਂਸ ਆ ਰਹੀ ਹੈ ਸਰ।
ਹਾਈਵੇ ਦੀ ਆ ਰਹੀ ਆ। ਠੀਕ ਹੈ ਜੀ। ਆ ਸਾਨੂੰ ਵੀਰ ਜੀ ਫੋਨ ਕਰ ਰਹੇ ਸੀਗੇ।
ਹਾਂਜੀ ਸਰ।
ਬਾਈ ਤੁਸੀਂ ਕੀ ਦੇਖਿਆ ਜਦੋਂ ਇੱਥੋਂ ਲੰਘਦੇ ਸੀ?
ਮੈਂ ਭਾਜੀ ਇਹ ਆਪਣੇ ਅੰਕਲ ਜੀ ਹੁਣੀ ਖੜੇ ਸੀਗੇ, ਇਹ ਖੜੇ ਸੀਗੇ, ਤਾਂ ਇਹਨਾਂ ਨੂੰ ਦੇਖ ਕੇ ਮੈਂ ਵੀ ਰੁਕ ਗਿਆ ਵੀ ਕੋਈ ਹਾਦਸਾ ਹੋਇਆ ਹੋਣਾ ਆ, ਤਾਂ ਖੜ ਕੇ ਆਪਾਂ ਦੇਖ ਲੈਂਦੇ ਹਾਂ, ਤਾਂ ਇਸ ਇਸ ਲਈ ਮੈਂ ਵੀ ਨਾਲੇ ਖੜ ਗਿਆ ਇਹਨਾਂ ਦੇ।
ਹੂੰ ਤੁਸੀਂ ਕਿਹੜੇ ਪਿੰਡ ਤੋਂ ਜੀ?
ਮੈਂ ਜੇਠੂ ਮਜਰੇ ਤੋਂ ਭਾਜੀ।
ਤੇ ਹੁਣ ਆਪਣੇ ਘਰ ਜਾ ਰਹੇ ਸੀ?
ਹਾਂਜੀ ਹਾਂਜੀ, ਮੈਂ ਘਰ ਜਾ ਰਿਹਾ ਸੀਗਾ ਭਾਜੀ ਆਪਣੇ।
ਦੇਖੋ ਚਲੋ ਇਨਸਾਨੀਅਤ ਦੇ ਨਾਤੇ ਰੁਕੇ ਆ, ਇਹਨਾਂ ਨੇ ਸਾਨੂੰ ਇਨਫੋਰਮ ਕੀਤਾ, ਹਾਈਵੇ ਵਾਲੇ ਰੁਕੇ ਆ, ਅੰਕਲ ਜੀ ਦੇਸਰਾਜ ਅੰਕਲ ਜੀ ਰੁਕੇ ਆ। ਪਰ ਇਹ ਜਿਵੇਂ ਦੱਸਦੇ ਆ, ਕਹਿੰਦੇ ਕਿ ਇੱਕ ਐਂਬੂਲੈਂਸ ਰੁਕੀ ਆ, ਉਹਨਾਂ ਨੇ ਆਪਣਾ ਫਰਜ਼ ਨਹੀਂ ਸਮਝਿਆ। ਪਰ ਦੇਖੋ ਕਈ ਵੇਲੇ ਬੰਦਾ ਐਦਾਂ ਵੀ ਹੋ ਜਾਂਦੀ ਆ, ਉਹਦੀ ਲਾਸ਼ ਨੂੰ ਵੀ ਬਚਾਉਣਾ ਪੈਂਦਾ ਹੈ। ਜੇ
ਇੱਥੋਂ ਬਹੁਤ ਲੰਘ ਜਾਣੇ ਸੀ ਉੱਪਰ ਦੀ ਜੇ ਅਸੀਂ ਨਾ ਰੁਕਦੇ। ਬੜੇ ਔਖੇ ਗੱਡੀਆਂ ਰੋਕੀਆਂ, ਗੱਡੀ ਨਹੀਂ ਸੀ ਰੁਕਦੀ ਕੋਈ ਵੀ।
ਹੂੰ ਦੇਖੋ ਜਦੋਂ ਬੰਦਾ ਜੀਂਦਾ ਜਾਗਦਾ ਹੁੰਦਾ, ਪਰਿਵਾਰ ਦੀ ਦੌੜ ਹੁੰਦੀ ਆ ਕਿ ਇਹਨੂੰ ਬਚਾਇਆ ਜਾਵੇ, ਤੇ ਜਦੋਂ ਐਦਾਂ ਕਈ ਵੇਲੇ ਅਜਾਈ ਜਾਨ ਚਲੇ ਜਾਂਦੀ, ਫਿਰ ਇਹ ਹੁੰਦਾ ਕਿ ਆਖਰੀ ਵਾਰ ਚਿਹਰਾ ਤਾਂ ਦੇਖ ਲਈਏ।
ਇਹ ਤਾਂ ਪਤਾ ਨਹੀਂ ਕੀ ਕੀ ਹੋਣਾ ਸੀ ਜੇ ਨਾ ਖੜਦੇ ਤਾਂ।
ਤੁਸੀਂ ਇੰਨਾ ਹੀ ਮੇਰਾ ਖਿਆਲ ਪੁੰਨ ਕਰ ਦਿੱਤਾ ਕਿ ਉਹਦੇ ਮਾਂ ਪਿਓ ਆਖਰੀ ਵਾਰ ਉਹਦਾ ਚਿਹਰਾ ਦੇਖ ਲੈਣਗੇ।
ਬਸ ਅਸੀਂ ਤਾਂ ਖੜੇ ਹੋਏ ਆ ਇਨਸਾਨੀਅਤ ਨਾਤੇ, ਸਾਡੇ ਨਾਲ ਪਤਾ ਨਹੀਂ ਕੱਲ ਨੂੰ ਹੋ ਸਕਦਾ ਹਾਦਸਾ ਕਿਸੇ ਨਾਲ ਵੀ ਹੋ ਸਕਦਾ। ਰੋਡ ਆ, ਅਸੀਂ ਜਲੰਧਰ ਤੋਂ ਆ ਰਹੇ ਬੜੇ ਆਰਾਮ ਨਾਲ, ਸਾਨੂੰ ਪਤਾ ਸਪੀਡ ਤੇ ਆਉਂਦੀ, ਅਸੀਂ ਸਲੋ ਸਲੋ ਸੱਠ ਦੀ ਸਪੀਡ ਤੇ ਆ ਰਹੇ, ਚਾਰ ਬੰਦੇ ਅਸੀਂ।
ਹੂੰ
ਮੈਂ ਗੱਡੀ ਚਲਾਉਣਾ, ਉਹ ਤਾਂ ਪਿਛਲੇ ਬੰਦੇ ਨੇ ਦੇਖਿਆ, ਕਹਿੰਦਾ ਉਹ ਬੰਦਾ ਡਿੱਗਿਆ ਲੱਗਦਾ, ਖੜੇ ਦੇਖੀਏ। ਅਸੀਂ ਅਜੇ ਗੱਡੀ ਆ ਤਾਂ ਉਹ ਮੇਰਾ ਖਿਆਲ ਦੋ ਸੌ ਗਜ ਅੱਗੇ ਲਾਈ ਆ ਸਾਈਡ ਤੇ।
ਹੂੰ ਹਾਂ ਮੈਂ
ਜਦ ਅਸੀਂ ਉਤਰੇ ਤਾਂ ਜਾਂ ਤੇ ਟਰੱਕ ਇਹ ਤੋਂ ਗੁਜ਼ਰ ਗਿਆ, ਪਟਾਕਾ ਬੋਲ ਗਿਆ, ਉਹ ਟਰੱਕ ਨੂੰ ਰੋਕਣ ਦੀ ਕੋਸ਼ਿਸ਼ ਉਹ ਭੱਜ ਗਿਆ।
ਹੂੰ ਪਟਾਕਾ ਵੱਜਿਆ।
ਹਾਂ, ਪਟਾਕਾ ਵੱਜਿਆ, ਉਹਦਾ ਨੰਬਰ ਸਾਨੂੰ ਪਤਾ, ਅਸੀਂ ਨੋਟ ਕੀਤਾ।
ਠੀਕ ਹੈ ਜੀ, ਉਹ ਪੁਲਿਸ ਨੂੰ ਦੱਸ ਦੂਗੀ ਤੁਹਾਨੂੰ।
ਹਾਂ, ਅਸੀਂ ਕੰਟਰੋਲ ਰੂਮ ਤੇ ਲਿਖਾ ਦਿੱਤਾ ਨੰਬਰ। ਤੇਲ ਦੀ ਟੈਂਕੀ ਸੀ, ਅਗਰ ਤੁਸੀਂ ਕਹੋ ਤੁਹਾਨੂੰ ਵੀ ਬੋਲ ਕੇ ਦੱਸ ਦਿੰਦੇ ਆ ਕੋਈ ਸਾਨੂੰ।
ਹੂੰ ਬੋਲ ਦੋ ਜੀ, ਬੋਲ ਦੋ।
PB ਬੱਤੀ P ਛਪੰਜਾ ਜ਼ੀਰੋ ਪੰਜ ਉਹਦਾ ਨੰਬਰ ਆ, ਤੇਲ ਵਾਲੀ ਟੈਂਕੀ ਆ, ਨਵਾਂਸ਼ਹਿਰ ਦਾ ਨੰਬਰ ਆ।
ਹੂੰ ਗੱਡੀ ਮਤਲਬ ਨਵਾਂਸ਼ਹਿਰ ਦੀ ਆ।
ਨਵਾਂ ਨੰਬਰ ਨਵਾਂਸ਼ਹਿਰ ਦਾ ਤਾਂ ਨਵਾਂਸ਼ਹਿਰ ਦੀ ਹੋਊਗੀ।
ਹੂੰ
ਪਰ ਹੁਣ ਕਸੂਰ ਤਾਂ ਭਾਜੀ ਉਹਦਾ ਵੀ ਹੈ ਨਹੀਂ।
ਕਸੂਰ ਗਿਣਿਆ ਜਾਣ ਦਾ ਨਹੀਂ, ਆਪਾਂ ਕਹਿੰਦੇ ਆਪਾਂ ਤਾਂ ਜੋ ਦੇਖਿਆ ਉਹ ਸਾਡਾ ਫਰਜ਼, ਇਨਸਾਨੀਅਤ ਨਾਤੇ ਦੱਸਣਾ ਸਾਡਾ ਫਰਜ਼ ਆ।
ਕਸੂ ਕਸੂਰ
ਕਸੂਰ ਤਾਂ ਅਸੀਂ ਵੀ ਕਹਿੰਦੇ ਆ ਕਿ ਉਹ ਉਹਨੂੰ ਨਹੀਂ ਦੇਖਿਆ, ਚੜ੍ਹ
ਪਹਿਲੇ ਹੀ ਡਿੱਗਿਆ ਸੀ ਤੁਸੀਂ ਕਹਿੰਦੇ।
ਪਹਿਲੇ ਡਿੱਗਿਆ ਸੀ।
ਗਈ, ਪਹਿਲਾਂ ਡਿੱਗਿਆ ਸੀ, ਅਸੀਂ ਵੀ ਦੇਖਿਆ। ਕਸੂਰਵਾਰ ਦੀ ਗੱਲ ਬਾਅਦ ਦੀ ਆ, ਜੇ ਹੋ ਵੀ ਗਿਆ ਸੀ ਉਹਦੇ ਮਗਰ ਉਹਨੂੰ ਹੱਥ ਮਾਰੇ ਖੜ ਜਾ, ਉਹ ਵੀ ਖੜ ਜਾਂਦਾ।
ਬਾਈ ਚਾਂਸ ਹਾਦਸਾ ਹੋ ਗਿਆ, ਰੁਕ ਲਓ।
ਪਤਾ ਹੀ ਪਹਿਲਾਂ ਹੀ ਕਿਸੇ ਗੱਡੀ 'ਚ ਲੱਗਾ ਹੋਵੇ,
ਸੁਣਨਾ ਕੁਝ ਨਹੀਂ ਘਟਦਾ ਹੈ, ਲੱਗ ਕੇ ਡਿੱਗਿਆ ਹੋਵੇ
ਹਾਂ
ਪਤਾ ਹੀ ਨਹੀਂ।
ਗੱਡੀ 'ਚ,
ਹਾਂਜੀ, ਉਹ ਤਾਂ ਟੈਂਕੀ 'ਚ ਲੱਗ ਗਿਆ, ਪਤਾ ਨਹੀਂ ਕਿੱਦਾਂ ਮੁੜ ਕੇ ਉੱਤੇ ਚੜੀ, ਇਹਨਾਂ ਨੇ ਦੇਖ ਲਈ।
ਨੂਰਪੁਰ ਨੂਰਪੁਰ ਸਾਹਿਬ, ਸਵੇਰੇ ਆਪਾਂ ਗੱਲ ਕਰ ਰਹੇ ਸੀਗੇ ਕਿ ਸ਼ਹਿਰ ਦੀਆਂ ਲਾਈਟਾਂ ਬਿਲਕੁਲ ਹੈ ਨਹੀਂ, ਅੱਖਾਂ ਤੋਂ ਕਾਣਾ ਸ਼ਹਿਰ ਆ।
ਅਸੀਂ ਦੇਖ ਲਈ ਤਾਂ ਖੜ ਗਏ।
ਹਾਈਵੇ ਤੇ ਲਾਈਟਾਂ ਚਾਹੀਦੀਆਂ ਕਿ ਨਹੀਂ ਚਾਹੀਦੀਆਂ? ਲੀਡਰ ਹੁਣ ਇੱਥੇ ਆਉਣਗੇ ਕਿ ਨਹੀਂ ਆਉਣਗੇ?
ਦੇਖੋ, ਹਾਈਵੇ ਤੇ ਲਾਈਟਾਂ ਵੀ ਚਾਹੀਦੀਆਂ। ਜਿਵੇਂ ਤੁਹਾਨੂੰ ਦੱਸਿਆ ਕਿ ਇਹਨਾਂ ਨੇ ਮ- ਦੱਸਿਆ ਵੀ ਮੌਕੇ ਤੇ ਹਾਦਸਾ ਹੋਇਆ ਤੇ ਉਹਨਾਂ ਨੂੰ ਆਉਣਾ ਚਾਹੀਦਾ, ਕਿਸੇ ਵੀ ਮੁਲਾਜ਼ਮਾਂ ਨੂੰ ਮੌਕੇ ਤੇ ਦੇਖਣਾ ਚਾਹੀਦਾ ਇੰਨੀ ਛੇਤੀ, ਜਿਵੇਂ ਬਾਕੀ ਇੱਥੇ ਪਹੁੰਚ ਰਹੇ ਨੇ। ਤੇ ਐਡਾ ਨੌਜਵਾਨ ਦੀ ਮੌਤ ਹੋਈ ਆ, ਬੜੇ ਦੁਖਦਾਈ ਘਟਨਾ ਵਾਪਰੀ ਹੈ ਇਹ।
ਅੱਛਾ, ਆਪਾਂ ਇੱਕ ਵਾਰੀ ਸਰ ਇਹਨਾਂ ਨੂੰ ਪੁੱਛੀਏ, ਪੁਲਿਸ ਮੁਲਾਜ਼ਮ ਆ ਗਏ, ਉਹਦੀ ਆਇਡੈਂਟੀਟੀ ਚੈੱਕ ਕਰ ਲੈਣ ਤਾਂ ਕਿ ਜੋ ਵੀਡੀਓ ਵਿੱਚ ਦੱਸਿਆ ਜਾ ਸਕੇ ਕਿ ਕੌਣ ਹੈ, ਕਿਹਦਾ ਘਰ ਦਾ ਜਿਹੜਾ ਚਿਰਾਗ ਬੁੱਝ ਗਿਆ, ਕਿਉਂਕਿ ਇਨਫੋਰਮੇਸ਼ਨ ਪਹੁੰਚਾਣੀ ਬਹੁਤ ਜ਼ਰੂਰੀ ਹੈ, ਨਹੀਂ ਤਾਂ ਥੱਲੇ ਕਮੈਂਟਸ ਆ ਜਿਹੜੇ ਕੌਣ ਹੈ ਪਤਾ ਤਾਂ ਲੱਗੇ। ਬਈ ਦੇਖੋ ਅਜਾਈ ਜਾਨ ਗਈ ਹੈ, ਹਿਰਦਿਆ ਵਲੂੰਧਰਾ ਗਿਆ, ਕਾਲਜੇ ਤੇ ਸੱਟ ਵੱਜੀ ਹੈ।
ਜਿਨ੍ਹਾਂ ਦੇ ਘਰ ਦਾ ਜੀ ਗਿਆ ਇਹ ਤਾਂ ਉਹੀ ਦੱਸ ਸਕਦਾ। ਪੱਖ ਹੁਣ ਹੋਰ ਸਾਹਮਣੇ ਆਇਆ, ਕੁਝ ਜਿਹੜੇ ਇੱਥੇ ਵੀਰ ਮੌਜੂਦ ਆ ਉਹ ਕਹਿੰਦੇ ਕਿ ਪ੍ਰਵਾਸੀ ਭਾਈਚਾਰੇ ਚੋਂ ਇਹ ਲੜਕਾ ਸੀ ਤੇ ਉਹ ਦੱਸ ਰਹੇ ਕਿ ਸ਼ਾਇਦ ਡਰਿੰਕ ਵੀ ਕੀਤੀ ਹੋ ਸਕਦੀ ਹੈ। ਪਰ ਚਲੋ ਇਨਸਾਨ ਦਾ ਫਰਜ਼ ਹੈ, ਜੇ ਕਿਤੇ accident ਹੁੰਦਾ ਤਾਂ ਰੁਕਣਾ ਚਾਹੀਦਾ, ਮਦਦ ਕਰਨੀ ਚਾਹੀਦੀ ਹੈ। ਪਰ ਇੱਥੇ ਆਮ ਜਨਤਾ ਜਿਹੜੀ ਉਹ ਵੀ ਡਰ ਜਾਂਦੀ ਹੈ। ਤਾਂ ਪੁਲਿਸ ਮੁਲਾਜ਼ਮ ਜਿਹੜੇ ਸੈਂਸਿਟਿਵ ਇਸ਼ੂ ਕਰਕੇ ਅਸੀਂ ਉਹ ਤਸਵੀਰਾਂ ਨਹੀਂ ਦਿਖਾ ਸਕਦੇ, ਲੇਕਿਨ ਉਹਦਾ ਵੈਰੀਫਾਈ ਹੋ ਗਿਆ, ਆਧਾਰ ਕਾਰਡ ਜਿਹੜਾ ਉਹਨਾਂ ਨੇ ਕੱਢ ਲਿਆ ਉਹਦੀ ਜੇਬ ਚੋਂ। ਨੂਰਪੁਰ ਸਾਹਿਬ, ਨੂਰਪੁਰ ਸਾਹਿਬ, ਨੂਰਪੁਰ ਸਾਹਿਬ, ਨੂਰਪੁਰ ਸਾਹਿਬ, ਇੱਕ ਵਾਰੀ ਆਇਡੈਂਟੀਟੀ ਦੱਸ ਦਿਓ ਤਾਂ ਜੋ।
ਇਹਦਾ ਨਾਂ ਜਿਹੜਾ ਛਤਰਪਾਲ ਜਾਦਵ ਹੈ,
ਇੱਕ ਮਿੰਟ ਸਰ, ਇਹ ਉਹ ਆਪਾਂ ਸੈਂਸਿਟਿਵ ਇਸ਼ੂ ਕਰਕੇ ਉੱਧਰ ਆ ਕੇ ਦਿਖਾ ਨਹੀਂ ਸਕਦੇ, ਤੁਸੀਂ ਮਾੜਾ ਜਿਹਾ ਇੱਦਾਂ ਹੀ ਦੱਸ ਦਿਓ।
ਯਾਦਵ ਹੋਣਾ ਗੋਤ ਆ ਉਧਰ ਯਾਦਵ। ਸਤਰ ਸਤਰਪਾਲ ਜਾਟਵੇ ਦਾ ਨਾਂ ਆ, ਮੱਧ ਪ੍ਰਦੇਸ਼ ਦਾ ਨਾਂ ਦੱਸਿਆ ਜਾਂਦਾ ਹੈ।
ਨੂਰਪੁਰ ਸਾਹਿਬ। ਅੱਛਾ ਜੀ,
ਤੇ ਜਿਹੜਾ ਇਹਦਾ ਨਾਂ ਆ ਨੰਦ ਰਾਮ ਗੁਜਰਾ, ਨਿਵਾਸੀ ਸ਼ੈਪੁਰੀ ਗਜੌਰਾ, ਮੱਧ ਪ੍ਰਦੇਸ਼।
ਅੱਛਾ, ਨਾਮ ਕੀ ਇਹਦਾ?
ਨਾਂ ਇਹਦਾ ਹੈਗਾ ਆ ਇੱਕ ਮਿੰਟ,
ਛਤਰਪਾਲ ਯਾਦਵ। ਤਾਂ ਬਹੁਤ ਜਿਹੜੀ ਬਾਡੀ ਹੋਈ ਆ ਪਿਚਕੀ ਹੋ ਜੀ ਹੋਈ ਆ, ਸੀਨ ਦੇਖਣੀ ਦੇਖਿਆ ਨਹੀਂ ਜਾਂਦਾ। ਔਰ ਸੈਂਸਿਟਿਵ ਇਸ਼ੂ ਕਰਕੇ ਅਸੀਂ ਤੁਹਾਨੂੰ ਇਹ ਤਸਵੀਰਾਂ ਵੀ ਨਹੀਂ ਦਿਖਾ ਸਕਦੇ। ਬੱਚਿਆਂ ਨੂੰ ਇਸ ਵੀਡੀਓ ਤੋਂ ਦੂਰ ਹੀ ਰੱਖੋ, ਕਿਉਂਕਿ ਇੱਕ ਵਾਰੀ ਤਾਂ ਕਾਲਜਾ ਪਾਟਦਾ ਹੈ ਦੇਖ ਕੇ, ਇੱਕ ਵਾਰੀ ਤਾਂ ਰੂਹ ਕੰਬਦੀ ਹੈ, ਪਰ ਜਿਹਦੇ ਨਾਲ ਇਹ ਬੀਤੀ ਹੈ, ਜਿਹਨੇ ਝੱਲਿਆ ਹੈ ਆਪਣੇ ਆਪ ਤੇ, ਰੱਬ ਹੀ ਰਾਖਾ ਹੈ ਜੀ, ਰੱਬ ਹੀ ਰਾਖਾ। ਔਰ ਬੇਨਤੀ ਕਰਦੇ ਹਾਂ ਕਿ ਦੇਖੋ ਲਾਈਟਾਂ ਪਿੱਛੇ ਹੈਗੀਆਂ, ਇੱਧਰ ਹੈ ਨਹੀਂ, ਇੱਥੇ ਹੈ ਨਹੀਂ, ਹੈ ਵੀਰ, ਪਰ ਪਰ ਸਾਰੇ ਪਾਸੇ ਹੋਣ ਤਾਂ ਕਿੰਨਾ ਚੰਗਾ ਹੋ ਜਾਵੇ, ਕਿਉਂਕਿ ਡਰਾਈਵਰਾਂ ਨੂੰ ਵੀ ਸੌਖ ਹੋ ਜਾਂਦੀ ਹੈ ਜੇ ਲਾਈਟਾਂ ਹੋਣ ਤਾਂ ਦੂਰੋਂ ਨਜ਼ਰ ਪੈ ਜਾਂਦੀ ਆ। ਹਾਂਜੀ ਭਾਜੀ, ਕੀ ਪਤਾ ਲੱਗਾ?
ਭਾਜੀ ਮੱਧ ਪ੍ਰਦੇਸ਼ ਤੋਂ ਹੈ ਜੀ।
ਮੱਧ ਪ੍ਰਦੇਸ਼ ਤੋਂ।
ਹਾਂਜੀ ਹਾਂਜੀ, ਕੋਈ ਪ੍ਰਦੇਸੀ ਹੈ ਬੰਦਾ, ਕੋਈ ਕਿਸੇ ਦੇ ਕੰਮ ਕੁਮ ਕਰਦਾ ਹੋਣਾ ਹੈ। ਤਾਂ ਬਾਕੀ ਉਹ ਆਇਡੈਂਟੀ ਚੈੱਕ ਕਰਦੇ ਪਏ ਉਹਨਾਂ ਦੀ, ਤਾਂ ਹੁਣ ਉਹੀ ਦੱਸੂਗੇ ਕੀ ਆ ਅੱਗੇ।
ਤੇ ਹਾਈਵੇ ਵਾਲੇ ਹੁਣ ਜਿਹੜੀ ਡੈੱਡ ਬੋਡੀ ਸਿਵਲ ਹਸਪੀਟਲ
ਹਾਂਜੀ ਹਾਂਜੀ ਹਾਂਜੀ, ਉੱਥੇ ਪਹੁੰਚਾਊਗੇ ਹਾਈਵੇ ਵਾਲਿਆਂ ਦੀ, ਇਹਨਾਂ ਦੀ ਐਂਬੂਲੈਂਸ ਆਈ ਹੋਈ ਹੈ ਇਹ। ਹਜੇ ਤੱਕ ਆਪਣੀ ਸਰਕਾਰੀ ਹੋਸਪਿਟਲ ਦੀ ਐਂਬੂਲੈਂਸ ਨਹੀਂ ਆਈ ਹੈਗੀ, ਨਹੀਂ
ਨਹੀਂ ਆਈ
ਉੱਨੀ ਸੌ ਚੁਰਾਨਵੇਂ ਦਾ ਜਨਮ ਹੈ ਮੁੰਡੇ ਦਾ,
ਆਈ।
ਉੱਨੀ ਸੌ ਚੁਰਾਨਵੇਂ ਦਾ,
ਉੱਨੀ ਸੌ ਚੁਰਾਨਵੇਂ ਦਾ ਜਨਮ ਹੈ,
ਤੇ ਫਿਰ ਉਨੱਤੀ ਉਨੱਤੀ ਸਾਲਾਂ ਦਾ ਹੋਇਆ।
ਉਨੱਤੀ ਕੁ ਸਾਲ ਦਾ, ਸ਼ਟਰ ਸਤਰਪਾਲ ਜੱਟ ਉਹਦਾ ਨਾਂ ਆ।
ਹੂੰ ਤੇ ਨੂਰਪੁਰ ਸਾਹਿਬ, ਜਿਵੇਂ ਆਪਾਂ ਗੱਲ ਕਰ ਰਹੇ ਹਾਂ, ਐਂਬੂਲੈਂਸ ਆਈ ਹੀ ਨਹੀਂ ਜੀ, ਜੇ ਐਮਰਜੈਂਸੀ ਹੁੰਦੀ ਕੋਈ, ਮਤਲਬ
ਤੇ ਐਮਰਜੈਂਸੀ ਆਉਂਦੀ ਤਾਂ ਸ਼ਾਇਦ ਉਹਦਾ ਕੁਛ ਨਾ ਕੁਛ ਬਚਾਅ ਹੋ ਜਾਂਦਾ, ਪਰ ਹੁਣ ਤਾਂ ਜਿਹੜਾ ਭਾਣਾ ਵਰਤ ਗਿਆ ਉਹ ਤੋਂ ਕੁਛ ਨਹੀਂ ਕੀਤਾ ਜਾ ਸਕਦਾ।
ਉਹੀ ਹੈ ਜੀ, ਕਲਬੂਤ 'ਚ ਬੰਦਾ ਜਾਨ ਨਹੀਂ ਪਾ ਸਕਦਾ।
ਹਾਂਜੀ ਹਾਂਜੀ,
ਬਹੁਤ ਬਹੁਤ ਅਫਸੋਸ ਵਾਲੀ ਗੱਲ ਹੈ। ਤੁਸੀਂ ਵੀ ਧਿਆਨ ਨਾਲ ਸੜਕ ਤੇ ਆਇਆ ਕਰੋ ਜੀ। ਔਰ ਉਹ ਪਿੱਛੇ ਫਿਰ ਠੀਕ ਹੈ ਸਰ, ਜੈ ਹਿੰਦ।
ਓਕੇ।
ਪੁੱਛ ਲੈ ਯਾਰ, ਸਾਡੇ ਚੌਂ ਦੇ ਨਾਂ ਲੈ ਕੇ ਅਸੀਂ ਦੇਖਿਆ ਸਭ ਕੁਝ, ਹੋਰ ਦੱਸ ਕੀ ਕਹਿੰਦੇ।
ਹਾਂਜੀ, ਸਾਨੂੰ ਕਰਮਚੰਦ।
ਤਾਂ ਸਾਥੀਓ, ਪ੍ਰਸ਼ਾਸਨ ਦਾ ਪੱਖ ਲੈਣ ਲਈ ਅਸੀਂ ਗੱਲ ਕੀਤੀ ਸੀ, ਉਹ ਕਹਿੰਦੇ ਕਿ ਅਸੀਂ ਤਾਂ ਯਾਰ ਤੁਹਾਡੇ ਤੋਂ ਬਾਅਦ ਚ ਆਏ ਹਾਂ, ਤੁਹਾਨੂੰ ਪਤਾ ਹੀ ਹੈ ਕੀ ਹੋਇਆ। ਪਰ ਇੱਕ ਨਵਾਂ ਐਂਗਲ ਸਾਹਮਣੇ ਹੋਰ ਆ ਰਿਹਾ। ਹੁਣ ਕੀ ਹੁੰਦਾ ਉਹ ਆਉਣ ਵਾਲਾ ਸਮਾਂ ਦੱਸਦਾ, ਕਿਉਂਕਿ ਉਹ ਜਿਹੜੇ ਮੁਲਾਜ਼ਮ ਉੱਧਰ ਜਾ ਰਹੇ, ਉਹ ਕਹਿੰਦੇ ਉੱਧਰੋਂ ਕਈ ਕੁੱਤੇ ਨਿਕਲ ਕੇ ਬਾਹਰ ਆਏ ਆ, ਤਾਂ ਕੋਈ ਇਹਦੇ ਵਿੱਚ ਕੋਈ ਕਨਸਪੀਰੈਂਸੀ ਨਾ ਹੋਵੇ, ਕੋਈ ਸ਼ੜਯੰਤਰ ਨਾ ਹੋਵੇ, ਇਸ ਕਰਕੇ ਉਹ ਆਲੇ ਦੁਆਲੇ ਸਾਰਾ ਚੈੱਕ ਕਰ ਰਹੇ ਆ। ਪਰ ਹੈਰਾਨੀ ਵਾਲੀ ਗੱਲ ਇਹ ਵੀ ਆ ਕਿ ਇੱਥੇ ਕੋਈ ਵਹੀਕਲ ਨਹੀਂ ਹੈਗਾ। ਜੇ ਬੰਦਾ ਕ੍ਰਾਸ ਕਰ ਰਿਹਾ ਸੀ ਤਾਂ ਇੰਨੀ ਦੂਰੋਂ ਕ੍ਰਾਸ ਕਿਉਂ ਕਰ ਰਿਹਾ ਸੀ, ਜਦ ਕਿ ਪਰਲੇ ਪਾਸੇ ਲਾਈਟਾਂ ਹੈਗੀਆਂ, ਤਾਂ ਬੰਦਾ ਦੂਜੇ ਪਾਸੇ ਜਿੱਧਰ ਲਾਈਟਾਂ ਸੀ ਉਧਰੋਂ ਕ੍ਰਾਸ ਕਰ ਸਕਦਾ ਸੀ, ਇੱਧਰੋਂ ਕ੍ਰਾਸ ਕਿਉਂ ਕਰ ਰਿਹਾ ਸੀ? ਇਹ ਵੀ ਗੱਲ ਇੱਕ ਪ੍ਰਸ਼ਨ ਖੜਾ ਕਰਦੀ ਹੈ, ਕਿਉਂਕਿ ਨਾ ਇੱਥੇ ਕੋਈ ਵਹੀਕਲ ਹੈ, ਨਾ ਇਹਦਾ ਕੋਈ ਸਾਈਕਲ ਹੈ, ਨਾ ਮੋਟਰਸਾਈਕਲ ਹੈ, ਤਾਂ ਇਹ ਇੱਥੋਂ ਕ੍ਰਾਸ ਕਿਉਂ ਕਰ ਰਿਹਾ ਸੀ? ਇਹ ਵੀ ਹੁਣ ਗੱਲ ਸ਼ੱਕ ਦੇ ਘੇਰੇ ਵਿੱਚ ਹੈ। ਪਰ ਮੁਲਾਜ਼ਮ ਜਿਹੜੇ ਉਹ ਆਲਾ ਦੁਆਲਾ ਪੂਰਾ ਚੈੱਕ ਕਰ ਰਹੇ ਆ ਵੀ ਕੋਈ ਹੋਰ ਇਹਦੇ ਪਿੱਛੇ ਕਾਰਨ ਤਾਂ ਨਹੀਂ ਹੈ। ਸ਼ੱਕ ਜਿਹੜਾ ਆ ਉਹਨਾਂ ਨੂੰ ਜਾਗਿਆ ਕਿ ਉੱਧਰੋਂ ਕਈ ਸਾਰੇ ਕੁੱਤੇ ਜਿਹੜੇ ਭੱਜ ਕੇ ਆਏ ਆ। ਤਾਂ ਹੁਣ ਆਲਾ ਆਉਣ ਵਾਲਾ ਸਮਾਂ ਦੱਸੇਗਾ ਤੇ ਪਿੱਛੇ ਕੀ ਕਾਰਨ ਹੈ। ਪੋਸਟਮਾਰਟਮ ਤੋਂ ਪਤਾ ਚੱਲੇਗਾ ਕਿ ਡਰਿੰਕ ਕੀਤੀ ਸੀ ਕਿ ਨਹੀਂ ਕੀਤੀ ਸੀ। ਪਰ ਜੋ ਮੌਜੂਦਾ ਹਾਲਾਤ ਨੇ ਉਹ ਬਹੁਤ ਬੇਹੱਦ ਪਰੇਸ਼ਾਨ ਕਰਨ ਵਾਲੇ ਆ। ਜਿਹੜਾ ਜਿਹਦੀ ਮੌਤ ਹੋਈ ਆ ਪ੍ਰਵਾਸੀ ਵਿਅਕਤੀ ਦੀ, ਉਹਦਾ ਕਚੂੰਬਰ ਜਿਹਾ ਨਿਕਲ ਗਿਆ, ਸਿਰ ਚੋਂ ਖੂਨ ਨਿਕਲਿਆ, ਦੱਸ ਰਹੇ ਕਿ ਹੱਥ ਪੈਰ ਸਾਰੇ ਟੁੱਟ ਚੁੱਕੇ ਆ ਔਰ ਟਰੱਕ ਜਿਹੜਾ ਉੱਪਰੋਂ ਨਿਕਲ ਗਿਆ ਸੀ ਤਾਂ ਪਟਾਕਾ ਵੱਜਿਆ। ਹਾਲਾਤ ਬੜੇ ਗਮਗੀਨ ਨੇ ਜੀ, ਬਹੁਤ ਮੰਦਭਾਗੀ ਖਬਰ ਹੈ।